ਹੋ ਇਹ ਆਹ ਜੀ ਕੰਸੈਪਟ 2.5 ਘੰਟੇ ਲੇਟ ਜੂਰ ਪਹੁੰਚੇ ਹੋ ਪਰ ਲੋਕ ਟਟੇ ਹੋਏ ਨੇ ਪੰਡਾਲ ਚ ਬੈਠੇ ਨੇ ਕੀ ਕਹਿਣਾ ਚਾਹੁੰਦੇ ਹੋ ਕਿ ਵੱਡੀ ਮੀਟਿੰਗ ਕੀਤੀ ਹੈ ਬਾਦ ਸਿੰਘ ਓਕੇ ਹੈ ਤੇ ਚੇਅਰਮੈਨ ਹਰੀਚਰਾਨਾ ਜੀ ਗਰੁੱਪ ਵੱਲੋਂ ਨਹੀਂ ਵੇਖੋ ਪਹਿਲਾਂ ਤੇ ਮੈਂ ਮਾਫੀ ਮੰਗਦਾ ਸਾਰੇ ਔਰ ਇਹ ਇਲੈਕਸ਼ਨ ਦਾ ਸਮਾਂ ਹੈ ਹਰ ਜਗ੍ਹਾ ਤੇ ਨਾ ਚਾਹ ਕੇ ਵੀ ਸਮਾਂ ਵੱਧ ਲੱਗ ਜਾਂਦਾ ਲੋਕਾਂ ਦਾ ਬੜਾ ਪਿਆਰ ਔਰ ਅਸ਼ੀਰਵਾਦ ਮਿਲ ਰਿਹਾ ਨਿਕਲੇ ਸਵੇਰ ਦੇ ਘਰੋਂ 7:30 ਵਜੇ ਦੇ ਹੀ ਆ ਲੇਕਿਨ ਬਹੁਤ دیر ਨਾਲ ਪਹੁੰਚਿਆ ਚ ਕੋਈ ਦੋਰਾਏ ਨਹੀਂ لیکن جس طریقے ਨਾਲ ਵੱਡੀ تعداد ਚ ਅੱਜ ਸਾਡੇ ਇੱਥੇ ਕੋਰਾਲੀ ਦੇ ਸ਼ਹਿਰ ਵਾਸੀ ਆਏ ਆਸ਼ੀਰਵਾਦ ਦੇ ਉਦ ਲਈ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜੀ ਸਾਡੀ ਟੀਮ ਹੈ ਬਾਦਰਪਾਜੀ ਹੋਣ ਚਾਹੇ ਹਰੀਸ਼ ਰਾਣਾ ਜੀ ਹੋਣ ਪ੍ਰਦੀਪ ਜੀ ਹੋਣ ਅਸ਼wini ਜੀ ਹੋਣ तमाम ਸਾਡੇ ਬਲਵਿੰਦਰ ਪਹਿਨ ਜੀ ਬੈਠੇ ਆ तमाम ਸਾਡੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਭਗਵੰਤ ਮਾਨ ਜੀ ਦੀਆਂ ਸਰਕਾਰ ਦੀਆਂ ਕਾਰਗੁਜ਼ਾਰੀਆਂ ਇੱਕ ਇੱਕ ਘਰ ਲੈ ਕੇ ਜਾ ਰਹੇ ਆ ਔਰ ਲੋਕ ਸਵਾਲੀ ਜਿਹੜੀ ਵੋਟ ਮੰਗ ਰਹੇ ਆ ਉਹਦੇ ਲਈ ਲੋਕਾਂ ਦਾ ਕਾਫੀ ਸਾਨੂੰ ਆਸ਼ੀਰਵਾਦ ਵੱਡੇ ਇਸ ਤਰ੍ਹਾਂ ਤੇ ਮਿਲ ਰਿਹਾ। ਕੰਗ ਸਾਬ ਦਿਨ ਬੜੇ ਥੋੜੇ ਰਹਿ ਗਏ ਪ੍ਰਚਾਰ ਦੇ ਕਾਫੀ ਲੰਮੇ ਸਮੇਂ ਤੋਂ ਤੁਸੀਂ ਪ੍ਰਚਾਰ ਕਰ ਰਹੇ ਹੋ ਕਿਹੋ ਜਿਹਾ ਤਜਰਬਾ ਰਿਹਾ ਤੇ ਕਿਹੜੀਆਂ ਮੁੱਖ ਸਮੱਸਿਆਵਾਂ ਲੋਕਾਂ ਨੇ ਤੁਹਾਡੇ ਅੱਗੇ ਰੱਖੀਆਂ ਜੀ। ਦੇਖੋ ਮੈਂ ਤੇ ਤਕਰੀਬਨ 2 ਮਹੀਨਿਆਂ ਤੋਂ ਲੱਗਿਆ 2 ਅਪ੍ਰੈਲ ਨੂੰ ਟਿਕਟ ਅਨਾਉਂਸ ਹੋਈ ਸੀ। ਤੇ ਤਕਰੀਬਨ 80% ਪਿੰਡਾਂ ਚ ਔਰ ਵਾਰਡਾਂ ਚ ਅਸੀਂ ਪਹੁੰਚ ਕੀਤੀ ਆ ਹੁਣ ਤੱਕ ਅਗਲੇ 2-3 ਦਿਨਾਂ ਚ ਅਜੇ ਹੋਰ ਕਰਾਂਗੇ। ਔਰ ਮੈਨੂੰ ਲੱਗਦਾ ਹੈ ਵੀ ਲੋਕ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਸੰਤੁਸ਼ਟ ਹੈ। ਕਿਉਂਕਿ 43000 ਸਰਕਾਰੀ ਨੌਕਰੀਆਂ ਮੈਰਿਟ ਤੇ ਮਿਲੀਆਂ ਹੈ। ਬਿਜਲੀ 90% ਲੋਕਾਂ ਦਾ ਬੇਲ 0 ਆ ਰਿਹਾ ਔਰ ਆਰਥਿਕ ਬੋਝ ਘਟਿਆ ਪਰਿਵਾਰਾਂ ਤੇ। ਟੋਲ ਪਲਾਜ਼ੇ ਬੰਦ ਹੋਏ ਆ। ਕਿਸਾਨਾਂ ਨੂੰ ਬੜਾ ਵੱਡਾ ਫਾਇਦਾ ਹੋਇਆ। ਕਿਸਾਨਾਂ ਨੂੰ ਨਿਰਵਿਘਨ ਜਿਹੜੀ ਬਿਜਲੀ ਮਿਲੀ ਆ ਉਹਦੇ 'ਚ ਮੈਨੂੰ ਆਮ ਦਬਾਬੇ 'ਚ ਕਿਸਾਨਾਂ ਨੇ ਕਿਹਾ ਵੀ 2 ਲੱਖ ਰੁਪਈਆ 3 ਲੱਖ ਰੁਪਈਆ ਸਾਡਾ ਸਾਲਾਨਾ ਜਿਹੜਾ ਡੀਜ਼ਲ ਤੇ ਖਰਚ ਹੁੰਦਾ ਸੀ ਉਹ ਬਚਿਆ। ਲੋਕ ਭਗਵੰਤ ਮਾਨ ਦੀ ਸਰਕਾਰ ਤੋਂ ਸੰਤੁਸ਼ਟ ਹੈ। ਇੱਥੇ ਤੇ ਕੋਈ ਦੋਹਰਾ ਨਹੀਂ ਹੈ। ਚੁਣੌਤੀ ਜਿਹੜੀ ਸਭ ਤੋਂ ਵੱਡੀ ਸਾਹਮਣੇ ਉਹ ਇਹ ਆਈ ਆ। ਵੀ ਲੋਕਾਂ ਨੇ ਮੇਰੇ ਬਜ਼ੁਰਗਾਂ ਔਰ ਮਾਵਾਂ ਨੇ ਸਭ ਤੋਂ ਵੱਡਾ ਜਿਹੜਾ ਸਵਾਲ ਕੀਤਾ ਹੈ ਨੋ ਹਲਕਿਆਂ ਜੋ ਇਹ ਕੀਤਾ ਬੇਟਾ ਵੋਟਰਾਂ ਤੈਨੂੰ ਅਸੀਂ ਪਾ ਦੇਣੀ ਆ ਪਰ ਜਿਹੜਾ ਸਾਡੇ ਨਾਲ ਕਾਂਗਰਸੀ ਅਕਾਲੀ ਕਰਦੇ ਰਹੇ ਹੁਣ ਤੱਕ ਵੋਟਾਂ ਲੈ ਕੇ ਚਲੇ ਗਏ ਮੁੜ ਕੇ ਨਹੀਂ ਆਏ ਉਹ ਕਮ ਨਾ ਕਰੀ ਉਹਦੇ ਲਈ ਮੈਂ ਤੁਹਾਡੇ ਰਾਹੀ ਵੀ ਸਾਰੀ ਸਾਰੇ ਨੰਗਪੁਰ ਸਾਹਿਬ ਦੇ ਜਿਹੜੇ ਵੋਟਰ ਸਹਬਾਨਾਂ ਨੂੰ ਬੇਨਤੀ ਕਰਦਾ ਤੁਹਾਡੇ ਪੁੱਤ ਐ ਤੁਹਾਡੇ ਬੇਟੇ ਐ ਸੰਘਰਸ਼ ਕਰਕੇ ਇੱਥੋਂ ਆਏ ਆ ਸਧਾਰਨ ਪਰਿਵਾਰਾਂ ਚੋਂ ਆ ਤੁਹਾਡੇ ਪ੍ਰਤੀ ਜਵਾਬਦੇਹ ਰਾਵਾਂਗੇ ਔਰ ਵਾਰ-ਵਾਰ ਤੁਹਾਡੇ ਸੁਖ ਦੁਖ ਸ਼ਰੀਕ ਵੀ ਹੋਵਾਂਗੇ ਜੇ ਸ਼੍ਰੀ ਨੰਦਪੁਰ ਸਾਹਿਬ ਦੇ ਲੋਕਸਭਾ ਤੋਂ ਮੈਨੂੰ ਮੌਕਾ ਦੇਣਗੇ ਤੇ ਠੋਕ ਵਜਾ ਕੇ ਪੰਜਾਬ ਦੇ ਹੱਕਾਂ ਦੇ ਪਹਿਰੇਦਾਰ ਬਣ ਕੇ ਦਿੱਲੀ ਜਾਵਾਂਗੇ ਇਸ ਗੱਲ ਦਾ ਮੈਨੂੰ ਉਹਨਾਂ ਨੂੰ ਆਸ਼ਵਾਸ਼ਣ ਵੀ ਦਿੱਤਾ ਮੋਦੀ ਸਾਹਿਬ ਵੱਲੋਂ ਤਿੰਨ ਰੈਲੀਆਂ ਕੀਤੀਆਂ ਗਈਆਂ ਲਗਾਤਾਰ ਕੀ ਲੱਗਦਾ ਸਰ ਕਿੰਨਾ ਕੁ ਪ੍ਰਭਾਵ ਪਏਗਾ ਉਹਨਾਂ ਦਾ ਦੇਖੋ ਮੈਂ ਇਹ ਕਹਿਣਾ ਵੀ ਪ੍ਰਧਾਨ ਮੰਤਰੀ ਜੀ ਵੈਸੇ ਤੇ ਨੌ ਰੈਲੀਆਂ ਭਾਵੇਂ 10 ਕਰ ਲੈਣ ਪਰ ਅਜੰਡਾ ਕੀ ਹੈ ਅਜੰਡਾ 10 ਸਾਲ ਸਰਕਾਰ ਚ ਚਲਾਉਣ ਤੋਂ ਬਾਅਦ ਅਜੰਡਾ ਇਹ ਹੈ ਜੀ ਹਿੰਦੂ ਮੁਸਲਮ ਪਾਕਿਸਤਾਨ ਹਿੰਦੁਸਤਾਨ ਕਬਰਸਤਾਨ ਸ਼ਮਸ਼ਾਨ ਉਹੀ ਹਾਲਾਤ ਹੈ ਨਫ਼ਰਤ ਦੀ ਰਾਜਨੀਤੀ ਜੇ ਵਾਕਈ ਪ੍ਰਧਾਨ ਮੰਤਰੀ ਜੀ ਨੇ ਕੰਮ ਕੀਤਾ ਦੇ ਕਹਿਣ ਵੀ ਮੈਂ ਨੌਕਰੀਆਂ ਦਿੱਤੀਆਂ ਮੈਂ ਮਹਿੰਗਾਈ ਘਟ ਕੀਤੀ ਆ ਮੈਂ ਬਰੋਜਗਾਰੀ ਘਟ ਕੀਤੀ ਆ ਮੈਂ ਕਿਸਾਨਾਂ ਦੀ ਆਮਦਨ ਦੁਗਣੀ ਕੀਤੀ ਆ ਮੈਂ ਦੇਖੋ ਹਾਲਾਤ ਵੇਖੋ ਪ੍ਰਧਾਨ ਮੰਤਰੀ ਜੀ 75 ਸਾਲ ਦੇ ਤੀਜੀ ਔਰ ਪੀਐਮ ਬਣਨਾ ਚਾਹੁੰਦੇ ਆ ਔਰ ਅਪੀਲ ਕਰ ਰਿਹਾ ਤੇ ਜਿਹੜਾ ਫੌਜ ਚ ਜਵਾਨ ਭਰਤੀ ਹੁੰਦਾ 18 ਸਾਲ ਦਾ ਉਹਨੂੰ 21 ਸਾਲ ਦੀ ਉਮਰ ਤੇ ਰਿਟਾਇਰ ਕੀਤਾ ਜਾ ਰਿਹਾ ਕਿੱਡੀ ਵੱਡੀ ਜੈਤੀ ਹੈ ਸੋ ਬਿਲਕੁਲ ਐਕਸਪੋਜ਼ ਹੋ ਗਿਆ ਬੀਜੇਪੀ ਦੀ ਪੂਰੀ ਰਾਜਨੀਤੀ ਪੰਜਾਬ ਦੀ ਦੇਸ਼ ਦੇ ਲੋਕਾਂ ਨੇ ਸਮਝ ਲਈ ਹੈ ਔਰ ਲੋਕਾਂ ਨੇ ਮਨ ਬਣਾ ਲਿਆ ਇਸ ਵਾਰ ਇੰਡੀਆ ਬਲੌਗ ਦੀ ਸਰਕਾਰ ਬਣੂਗੀ ਔਰ ਜਿਹੜੀਆਂ ਇਹ ਤਾਕਤਾਂ ਆਂ ਦੇਸ਼ ਨੂੰ ਖਤਮ ਕਰਨ ਵਾਲੀਆਂ ਮਹਿੰਗਾਈ ਵਧਾਉਣ ਵਾਲੀਆਂ ਨਫ਼ਰਤ ਫੈਲਾਉਣ ਵਾਲੀਆਂ ਉਹਨਾਂ ਦਾ ਸਫਾਇਆ ਨਿਸ਼ਚਿਤ ਹੈ ਅੱਛਾ ਨੂੰ ਪਰਸਪਤਰੀ ਹੋਈ ਹੈ ਸਰ ਮੋਦੀ ਸਾਹਿਬ ਨੇ ਸੀਐਮ ਸਾਹਿਬ ਭਗਵੰਤ ਸਿੰਘ ਸਾਹਿਬ ਨੂੰ ਕਾਗਜ਼ੀ ਸ਼ੇਰ ਦੱਸਿਆ ਤੇ ਉਸਦੇ ਨਾਲ ਹੀ ਜਿਹੜੇ ਆਗੂ ਸਹਿਬਾਨ ਆ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਡਰੱਗ ਡੀਲਰ ਦੱਸਿਆ ਕੀ ਕਹਿਣਾ ਚਾਹੁੰਦੇ ਹੋ ਡਰੱਗ ਤੇ ਸਭ ਤੋਂ ਵੱਧ ਗੁਜਰਾਤ ਦੇ ਪੋਰਟਸ ਤੋਂ ਫੜੀ ਆ ਰਹੀ ਹੈ 30000 ਕਰੋੜ ਦੀ ਡਰੱਗ ਜਿਹੜੀ ਡੀਲ ਮਿਲੀ ਹੈ ਅਡਾਨੀ ਪੋਰਟ ਤੋਂ ਬੋਦੀਜੀ ਦੇ ਖਾਸ ਦੋਸਤ ਉਹ ਕਿੱਥੋਂ ਆ ਰਹੀ ਹੈ ਪੰਜਾਬ ਪੰਜਾਬ ਜਿਹੜੀ ਡਰੱਗ ਆਈ ਆ ਰਹੀ ਹੈ ਉਹ ਜਾਂ ਪਾਕਿਸਤਾਨ ਤੋਂ ਆ ਰਹੀ ਹੈ ਜਾਂ ਗੁਜਰਾਤ ਤੋਂ ਆ ਰਹੀ ਹੈ ਇਹਦੇ ਪਿੱਛੇ ਸਾਜ਼ਿਸ਼ ਹੈ ਸਾਡੇ ਪੰਜਾਬੀਆਂ ਨੂੰ ਖਤਮ ਕਰਨ ਦੀ ਔਰ ਤੇ ਪ੍ਰਧਾਨ ਮੰਤਰੀ ਜੀ ਬੋਲਦੇ ਹੀ ਸੋ ਕਾਗਜੀ ਤੇ ਪ੍ਰਧਾਨ ਮੰਤਰੀ ਹੈ ਭਗਵੰਤ ਮਾਨ ਜੀ ਨੇ 2 ਸਾਲ ਸਰਕਾਰ ਚਲਾਈ ਹੈ ਤੇ ਅਸੀਂ ਕੰਮ ਵੋਟ ਤੇ ਵੋਟ ਮੰਗ ਰਹੇ ਕੰਮ ਤੇ ਨੌਕਰੀਆਂ ਤੇ ਬਿਜਲੀ ਤੇ ਮੁਹੱਲਾ ਕਲੀਨਿਕ ਤੇ ਸਕੂਲਾਂ ਤੇ ਪ੍ਰਧਾਨ ਮੰਤਰੀ ਜੀ ਨੌਕਰੀਆਂ ਮੰਗ ਰਿਹਾ ਪਾਕਿਸਤਾਨ ਹਿੰਦੁਸਤਾਨ ਤੇ ਸ਼ਮਸ਼ਾਨ ਤੇ ਕਬਰਿਸਤਾਨ ਤੇ ਔਰ ਪਾਕਿਸਤਾਨ ਹਿੰਦੁਸਤਾਨ Hindu Muslim ਆ ਇਹਦਾ ਮਤਲਬ ਇਹਦਾ ਮਤਲਬ ਇਹ ਸਪਸ਼ਟ ਹੈ ਕਿ BJP ਨੇ ਦਹਾਕਿਆਂ ਚ ਕੁਝ ਨਹੀਂ ਕੀਤਾ ਸਵਾ ਲੋਕਾਂ ਨੂੰ ਅੰਡਰ ਪਰ ਸੋਨੂੰ ਰਾਜਨਾਥ ਜੀ ਕੁਰਾਲੀ ਆ ਰਹੇ ਹਨ ਉਹਨਾਂ ਦੇ ਵੱਲੋਂ ਇੱਕ ਵੱਡੀ ਮੀਟਿੰਗ ਰੱਖੀ ਗਈ ਹੈ ਕੀ ਹਲਕੇ 'ਚ ਫਰਕ ਪੈਗਾ ਜੀ ਬੇਸ਼ੱਕ ਰਾਜਨਾਥ ਜੀ ਆਜਣ ਭਾਵੇਂ ਮੋਦੀ ਸਾਹਿਬ ਆਜਣ ਕੁਝ ਫਰਕ ਕੁਝ ਨਹੀਂ ਵੱਟਿਆ ਜਣਾਂ ਬੀਜੇਪੀ ਦੀ ਨਫ਼ਰਤ ਦੀ ਰਾਜਨੀਤੀ ਦਾ ਵੀ ਪੰਜਾਬ 'ਚ ਨਹੀਂ ਉਗਣਾ ਪੰਜਾਬੀ ਚਾਹੇ ਉਹ ਹਿੰਦੂ ਆ ਚਾਹੇ ਸਿੱਖ ਆ ਚਾਹੇ ਮੁਸਲਮਾਨ ਆ ਚਾਹੇ ਈਸਾਈ ਆ ਉਹ ਪੰਜਾਬੀ ਹੈ ਉਹ ਭਾਈਚਾਰਾ ਬਣਾ ਕੇ ਰੱਖਦੇ ਆ ਉਹ ਦੁਨੀਆ ਲਈ ਦੇਸ਼ ਲਈ ਦੁਨੀਆ ਲਈ ਇੱਕ ਵੱਡਾ ਐਗਜ਼ਾਮਪਲ ਹੈ ਜਿਹੜੇ ਆਪਸ ਵਿੱਚ ਮਜ਼ਬੂਤੀ ਨਾਲ ਭਾਈਚਾਰਾ ਸਾਂਝ ਬਣਾ ਕੇ ਰੱਖਦੇ ਆ ਸੋ ਬੀਜੇਪੀ ਦੀ ਧਾਲ ਪੰਜਾਬ ਤੇ ਨਹੀਂ ਗੱਲਦੀ ਸਰ ਵਿਰੋਧੀ ਆਗੂ ਕਹਿੰਦੇ ਆ ਕਿ ਹਰ ਇੱਕ ਮੁੱਦੇ ਤੇ ਬੋਲਦੇ ਆ ਨਸ਼ੇ ਆ ਨਸ਼ੇ ਆ ਮਾਈਨਿੰਗ ਦੇ ਮੁੱਦੇ ਤੇ ਨਹੀਂ ਬੋਲਦੇ ਕੋਣ ਆਮ ਆਦਮੀ ਬਾਰੇ ਨਹੀਂ ਦੇਖੋ ਮੋਲਦੇ ਆ ਕਿਉਂ ਨਹੀਂ ਬੋਲਦੇ ਮੈਂ ਤੇ ਹੁਣੇ ਬੋਲ ਕੇ ਆ ਤੁਹਾਡੇ ਚੈਨਲ ਤੇ ਦੇਖੋ ਨਸ਼ਿਆਂ ਦੇ ਪਿੱਛੇ ਬਹੁਤ ਵੱਡਾ ਇੱਕ ਨੈਕਸਸ ਕੰਮ ਕਰ ਰਿਹਾ ਪਹਿਲਾ ਨਸ਼ਾ ਸਟੇਟ ਸਪான்ਸਰ ਸੀ ਹੁਣ ਨਸ਼ਾ ਘਟੂ ਘਟ ਸਟੇਟ ਸਪான்ਸਰ ਨਹੀਂ ਹੈ ਲੇਕਿਨ ਨਸ਼ੇ ਦੀ ਸਮੱਸਿਆ ਜਿਹੜੀ ਆ ਉਹਨੂੰ ਖਤਮ ਕਰਨੀ ਆ ਤਮਾਮ ਕੋਸ਼ਿਸ਼ਾਂ ਮਾਨਸਾਭ ਦੀ ਸਰਕਾਰ ਕਰ ਰਹੀ ਹੈ ਵੱਡੇ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈਆਂ ਹੋਈਆਂ ਵੱਡੇ ਡਰਗ ਲਾਰਡਸ ਫੜੇ ਆ ਪੋਲਿਟਿਕਲ ਲੀਡਰਾਂ ਦੇ ਖਿਲਾਫ ਵੀ ਜਿਨ੍ਹਾਂ ਦੇ ਆਰਥਿਕ ਹਿੱਤੇ ਦੇ ਵਿੱਚ ਸ਼ਾਮਿਲ ਸੀ ਉਹਨਾਂ ਦੇ ਖਿਲਾਫ ਪਰਚੇ ਦਰਜ ਹੋਏ ਆ ਔਰ ਮੈਨੂੰ ਲੱਗਦਾ ਵੀ ਆਉਣ ਵਾਲੇ ਨਸ਼ਾ ਪੂਰੀ ਤਰ੍ਹਾਂ ਸਫਾਇਆ ਹੋਊਗਾ ਮਾਈਨਿੰਗ ਨੂੰ ਲੈ ਕੇ ਪਾਰ ਸਰਕਾਰ ਜਿਹੜੀ ਹੈ ਇੱਕ ਪਾਲਿਸੀ ਬਣਾ ਰਹੀ ਹੈ ਜਿਹੜੀਆਂ ਇਲੀਗਲ ਮਾਈਨਿੰਗਾਂ ਬੰਦ ਕੀਤੀ ਹੈ ਹਾਂ ਪਬਲਿਕ ਮਾਈਨਸ ਜਿਹੜੀਆਂ ਆ ਉਹਨਾਂ ਨੂੰ ਲੋਕਾਂ ਵਾਸਤੇ ਖੋਲਿਆ ਆ ਆਉਣ ਵਾਲੇ ਟਾਈਮ 'ਚ ਜਿਹੜੀਆਂ ਇੱਕ ਪਾਲਿਸੀ ਬਣਾ ਕੇ तमाम ਪਬਲਿਕ ਮਾਈਨਸ ਜਿਹੜੀਆਂ ਖੋਲੀਆਂ ਜਾਣਗੀਆਂ ਲਗਾਤਾਰ ਪੰਜਾਬ ਦੇ ਪੰਜਾਬ ਦੇ ਮੁੱਖ ਮੰਤਰੀ ਭਵਨ ਸਮਨ ਦੇ ਗਏ ਨੇਤਾਵਾਂ ਨੂੰ ਜਿਹੜੇ ਆਮ ਆਦਮੀ ਪਾਰਟੀ ਜੁਆਇਨ ਕਰਨੇ ਤੇ ਤੁਸੀਂ ਵੀ ਜ਼ਿਲ੍ਹਾ ਦੇ ਪਦਰੀ ਜਿਹੜੇ ਵਰਕਰ ਇਹਨਾਂ ਨੂੰ ਜੁਆਇਨ ਕਰਦੇ ਕਿਤਨੇ ਕਿਤੇ ਸਰਕਾਰ ਦਾ ਦਬਾਅ ਜਾਂ ਕੰਮ ਦੇ ਕੇ ਨਹੀਂ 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 ਦੇਖੋ ਪੰਜਾਬ 'ਚ ਇੱਕ ਵੇਵ ਚੱਲ ਰਹੀ ਹੈ ਹਰ ਇੱਕ ਉਹ ਸਵਾਰਥ ਪੰਜਾਬੀ ਜਿਹੜਾ ਪੰਜਾਬ ਨੂੰ ਬਿਹਤਰ ਬਣਾਉਣਾ ਚਾਹੁੰਦਾ ਉਹਨੇ ਮਨ ਬਣਾ ਲਿਆ ਕਿ ਭਗਵੰਤ ਮਾਨ ਜੀ ਤੋਂ ਬਿਨਾ ਪੰਜਾਬ ਦੀ ਬਿਹਤਰੀ ਨਹੀਂ ਹੋ ਸਕਦੀ ਔਰ ਇੱਕ ਇਮਾਨਦਾਰ ਨੇਤਾ ਦਸ਼ਕਾਂ ਬਾਅਦ ਪੰਜਾਬ ਨੂੰ ਮਿਲਿਆ ਜਿੱਦੀ ਅਗਵਾਈ 'ਚ ਹਰ ਕੋਈ ਹਿੱਸਾ ਪਾਉਣਾ ਚਾਹੁੰਦਾ ਹੈ ਅੱਜ ਵੀ ਅਸੀਂ ਕਈ ਸਰਪੰਚ ਸਾਹਿਬਾਨ ਜਿਹੜੇ ਅਖਰੜਾ ਹਲਕੇ ਜੋਇਨ ਕਰਾਇਆ ਸਾਡੇ ਪਿੱਛੇ ਜੇ ਕੋਸ਼ਲ ਰਾਣਾ ਜੀ ਜਿਹੜੇ ਵੱਡੇ ਲੀਡਰ ਹੈ ਕਾਂਗਰਸ ਖੇਜਰਾਬਾਦ ਦੇ ਉਹਨਾਂ ਨੇ ਵੀ ਪਾਰਟੀ ਦਾ ਪੱਲਾ ਫੜਿਆ ਪਿਛਲੇ ਕੱਲ ਮੈਂ ਬਲਾਚੌਰ ਸੀ ਉੱਥੇ ਜ਼ਿਲ੍ਹਾ ਪ੍ਰਸ਼ਾਸਨ ਮੈਂਬਰ ਕਾਂਗਰਸ ਦੇ ਉਹਨਾਂ ਨੇ ਪਾਰਟੀ ਜੋਇਨ ਕੀਤੀ ਆ ਚਾਰ ਪੰਜ ਸਾਡੇ ਸਰਪੰਚ ਹਰ ਰੋਜ਼ ਜੋਇਨ ਕਰ ਰਿਹਾ ਕਈ ਸਾਬਕਾ ਐਮਐਲਏ ਸਾਬਕਾ ਵਿਧਾਇਕ ਸਾਬਕਾ ਐਮਪੀ ਜੋਇਨ ਕਰ ਰਿਹਾ